ਪੁਲਿਸ ਪ੍ਰਸ਼ਾਸਨ ਜਨਤਾ ਨੂੰ ਭੈ ਮੁਕਤ ਪ੍ਰਸ਼ਾਸਨ ਦੇਣ ਲਈ ਔਰ ਜਨਤਾ ਦੀ ਜਾਨ ਮਾਲ ਦੀ ਹਿਫਾਜ਼ਤ ਕਰਨ ਲਈ, ਅਮਨ ਅਤੇ ਕਾਨੂੰਨ ਨੂੰ ਸਥਿਰ ਰੱਖਣ ਲਈ 24 ਘੰਟੇ ਮੁਸਤੈਦੀ ਨਾਲ ਡਿਊਟੀ ਕਰਦਾ ਤੇ ਕਰਦਾ ਆ ਰਿਹਾ ਹੈ। ਇਹ ਮੰਨ ਜਾਂਦਾ, ਜਿਵੇਂ ਮੰਨ ਲਓ 15 ਅਗਸਤ ਹੈ, ਹੁਣ ਰੱਖੜੀਆਂ ਦੇ ਦਿਨ ਹੈ ਤੇ ਜਿਹੜੀ ਜਨਤਾ ਹੈ, ਪਬਲਿਕ ਹੈ, ਲੋਕ ਪਿੰਡਾਂ ਦੇ ਵਿੱਚੋਂ ਸ਼ਹਿਰਾਂ ਦੇ ਵਿੱਚ ਆਉਂਦੇ ਨੇ ਆਪਦੀ ਖਰੀਦੋ ਫਰੋਖਤ ਕਰਨ ਦੇ ਵਾਸਤੇ ਤੇ ਉਹਨਾਂ ਦੀ ਸੁਰੱਖਿਆ ਕਰਨਾ, ਨਾਲ ਦੀ ਨਾਲ ਟ੍ਰੈਫਿਕ ਨਿਯਮਾਂ ਨੂੰ ਲਾਗੂ ਕਰਾਉਣਾ, ਇਹ ਸਾਡੇ ਵਾਸਤੇ ਜ਼ਰੂਰੀ ਹੋ ਜਾਂਦਾ ਹੈ। ਇਸੇ ਸੰਬੰਧ ਵਿੱਚ ਹੀ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ ਔਰ ਡੀਐਸਪੀ ਨਿਹਾਲ ਸਿੰਘ ਵਾਲਾ ਸ਼੍ਰੀ ਅਨਵਰ ਅਲੀ ਜੀ, ਉਹਨਾਂ ਦੀਆਂ ਹਦਾਇਤਾਂ ਨੇ ਕਿ ਪੂਰੀ ਪ੍ਰੋਪਰ ਤਰੀਕੇ ਨਾਲ ਚੈਕਿੰਗ ਕੀਤੀ ਜਾਵੇ, ਲੋੜਵੰਦ ਦੀ ਮਦਦ ਕੀਤੀ ਜਾਵੇ, ਜਿਹੜਾ ਕਾਨੂੰਨ ਤੋੜਦਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ। ਸੋ ਇਸੇ ਕਰਕੇ ਅਸੀਂ ਟਾਈਮ ਬਾਈ ਟਾਈਮ ਨਾਕਾਬੰਦੀ ਕਰਦੇ ਹਾਂ, ਗਸ਼ਤਾਂ ਕਰਦੇ ਹਾਂ। ਸ਼ਡਿਊਲ ਬਣਿਆ ਹੁੰਦਾ ਹੈ ਜ਼ਿਲ੍ਹੇ ਦੇ ਵਿੱਚ ਪ੍ਰਸ਼ਾਸਨ ਦਾ ਜਿਹੜਾ ਹੈਗਾ ਹੈ, ਉਹ ਲੋਕਾਂ ਦੇ ਵਿੱਚ ਇਹ ਪਤਾ ਲੱਗੇ ਕਿ ਵਾਕਈ ਪੁਲਿਸ ਹੈ, ਕਿਉਂਕਿ ਪੁਲਿਸ ਕੰਮ ਕਰਦੀ ਹੈ। ਜੇ ਉਹ ਚੌਂਕ ਦੇ ਵਿੱਚ, ਪਿੰਡਾਂ ਦੇ ਵਿੱਚ, ਗਲੀਆਂ ਦੇ ਵਿੱਚ ਜਾਂ ਇਲਾਕੇ ਦੇ ਵਿੱਚ ਆਪਦੀ ਗਸ਼ਤ ਕਰਦੀ ਹੈ ਤਾਂ ਮਾੜਾ ਅਨਸਰ ਜਿਹੜਾ ਉਹ ਆਟੋਮੈਟਿਕਲੀ ਭੱਜ ਜਾਂਦਾ ਹੈ। ਸੋ ਸਾਡਾ ਮਕਸਦ ਹੀ ਇਹ ਹੈਗਾ ਕਿ ਸਾਡਾ ਇਲਾਕਾ ਜਿਹੜਾ ਹੈਗਾ ਇਹ ਹਮੇਸ਼ਾ ਸੁੱਖ ਸ਼ਾਂਤ ਨਾਲ ਰਵੇ। ਗੁਰੂ ਮਹਾਰਾਜ ਕਿਰਪਾ ਕਰੇ ਕਿ ਸਾਰੇ ਜਿਹੜੇ ਤਿਉਹਾਰ ਨੇ ਉਹ ਸ਼ਾਂਤੀ ਨਾਲ ਜਿਹੜੇ ਹੈਗੇ ਨੇ ਉਹ ਮਨਾਏ ਜਾਣ। ਜਨਤਾ ਜਿਹੜੀ ਹੈ, ਪਬਲਿਕ ਹੈ ਜਿਹੜੀ ਹੈ, ਸੰਗਤ ਹੈ ਜਿਹੜੀ ਹੈ, ਗੁਰੂ ਰੂਪ ਹੁੰਦੀ ਹੈ। ਇਹਨਾਂ ਨੇ ਮਰਿਆਦਾ ਵਿੱਚ ਰਹਿ ਕੇ ਹਰ ਇੱਕ ਤਿਉਹਾਰ ਮਨਾਉਣਾ ਚਾਹੀਦਾ ਹੈ। ਰੱਖੜੀਆਂ ਨੇ, ਦੀਵਾਲੀ ਹੈ, ਦੁਸਹਿਰਾ ਹੈ, ਉਹਦੇ ਵਿੱਚ ਸਾਨੂੰ ਜਿੱਥੋਂ ਤੱਕ ਆਪਦੀ ਪਰਿਵਾਰਕ ਸੁੱਖ ਸਾਂਦ ਨੂੰ ਦੇਖਣਾ ਚਾਹੀਦਾ, ਨਾਲ ਦੀ ਨਾਲ ਦੂਜਿਆਂ ਦਾ ਜਿਹੜਾ ਹੈਗਾ ਖਿਆਲ ਰੱਖਣਾ ਚਾਹੀਦਾ ਕਿ ਸਾਡੇ ਕਿਸੇ ਮਾੜੇ ਪ੍ਰਭਾਵ ਕਰਕੇ ਕਿਸੇ ਤੇ ਕੋਈ ਜਾਨ ਮਾਲ ਨੂੰ ਖਤਰਾ ਤਾਂ ਨਹੀਂ ਹੈਗਾ। ਸੋ ਇਹਨਾਂ ਗੱਲਾਂ ਨੂੰ ਧਿਆਨ ਵਿੱਚ ਰੱਖ ਕੇ ਹੀ ਸਾਰਾ ਕੰਮ ਕਾਰ ਕਰਨਾ ਚਾਹੀਦਾ। ਅਤੇ ਇਸ ਦੇ ਨਾਲ ਵਿਸ਼ੇਸ਼ ਤੌਰ ਤੇ ਮੇਰੀ ਦਰਖਾਸਤ ਹੈ ਜਨਤਾ ਨੂੰ, ਪਬਲਿਕ ਨੂੰ, ਕਿਸੇ ਬੱਸ ਸਟੈਂਡ ਤੇ, ਕਿਸੇ ਜਨਤਕ ਜਗ੍ਹਾ ਤੇ, ਕਿਸੇ ਇਹੋ ਜਿਹੀ ਆਵਾਜਾਈ ਵਾਲੇ ਸਥਾਨ ਤੇ ਜੇਕਰ ਉਹਨਾਂ ਕੋਈ ਇਹੋ ਜਿਹੀ ਸ਼ੱਕੀ ਚੀਜ਼ ਨਜ਼ਰ ਆਉਂਦੀ ਹੈ ਜਿਹੜੀ ਕੋਈ ਭੈ ਪੈਦਾ ਕਰ ਸਕਦੀ, ਕਿਸੇ ਵੀ ਤਰ੍ਹਾਂ ਦੀ ਹੋਵੇ, ਉਸ ਸੰਬੰਧੀ ਸਾਨੂੰ ਤੁਰੰਤ ਇਤਲਾਹ ਦੇਣ ਤਾਂ ਜੋ ਅਸੀਂ ਮਤਲਬ ਤੁਰੰਤ ਕਾਰਵਾਈ ਕਰਦੇ ਹੋਏ ਉਹਦਾ ਨਿਪਟਾਰਾ ਕਰ ਸਕੀਏ।